ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਫਿਰ ਤੋਂ ਤੁਹਾਡੀ ਬਹੁਤ ਜ਼ਿਆਦਾ ਡਿਮਾਂਡ ਦੇ ਉੱਪਰ ਕੋਟੀਆਂ ਦੀ ਵੀਡੀਓ। ਕੋਟੀਆਂ ਬਹੁਤ ਹੀ ਸੋਹਣੀਆਂ ਨੇ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਪ੍ਰਿੰਟ, ਅਲੱਗ-ਅਲੱਗ ਫੈਬਰਿਕ ਦੀਆਂ ਤੁਹਾਨੂੰ ਕੋਟੀਆਂ ਮਿਲਣਗੀਆਂ, ਠੀਕ ਹੈ। ਸਾਈਜ਼ ਫ੍ਰੀ ਸਾਈਜ਼ ਨੇ ਜ਼ਿਆਦਾਤਰ ਕੋਟੀਆਂ, ਠੀਕ ਹੈ। ਤੇ ਬਾਕੀ ਤੁਸੀਂ, ਮੈਂ ਤੁਹਾਨੂੰ ਕੁਝ ਵੇਅਰ ਕਰਕੇ ਦਿਖਾ ਦਾਂਗੀ, ਤੁਹਾਨੂੰ ਸਾਈਜ਼ ਦਾ ਆਈਡੀਆ ਹੋ ਜਾਏਗਾ। ਮੇਰਾ ਸਾਈਜ਼ ਐਕਸਲ ਹੈਗਾ, ਠੀਕ ਹੈ। ਔਰ ਜਿਹੜੀ ਮੇਰੇ ਵਰਗਿਆਂ ਨੂੰ ਤੇ ਆ ਹੀ ਜਾਏਗਾ। ਵੈਸੇ ਨਾਰਮਲ ਸਾਈਜ਼ ਹੁੰਦਾ ਇਹੋ, ਡਬਲ ਐਕਸਲ, ਐਕਸਲ ਤੱਕ ਸਭ ਨੂੰ ਤਕਰੀਬਨ ਆ ਹੀ ਜਾਂਦੀ ਆ, ਕਿਉਂਕਿ ਥੋੜੀ ਸਟ੍ਰੈਚੇਬਲ ਹੁੰਦੀ ਆ। ਜੇ ਕੋਈ ਜ਼ਿਆਦਾ ਹੈਵੀ ਹੋਏਗਾ ਤੇ ਉਹ ਆਪਣਾ ਥੋੜਾ ਦੇਖ ਕੇ ਆਪਣਾ ਨਾਪ ਵਗੈਰਾ ਦੱਸ ਕੇ ਲੈ ਲੈਣਾ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੀ ਪਿਆਰੀ ਜਿਹੀ ਕਲੈਕਸ਼ਨ। ਬਹੁਤ ਹੀ ਸੋਹਣੀ ਵੂਲ ਆ ਇਹ ਵਾਲੀ ਔਰ ਬਹੁਤ ਸੋਹਣੀ ਲੱਗਦੀ ਹੈ ਔਰ ਫੈਬਰਿਕ ਵੀ ਸੋ ਗੁੱਡ, ਇੰਨਾ ਸੋਹਣਾ ਫੈਬਰਿਕ ਆ ਨਾ ਇਹਦਾ, ਬਹੁਤ ਹੀ ਸੋਹਣਾ। ਔਰ ਬੁਣਤੀ ਵਗੈਰਾ ਵੀ ਦੇਖੋ ਤੁਸੀਂ ਕਿੰਨੀ ਪਿਆਰੀ ਹੈ। ਔਰ ਇਹਦੇ ਤੁਹਾਨੂੰ ਹੈਂਡ ਵਰਕ ਵੀ ਮਿਲੂਗਾ ਕੋਟੀ ਦੇ ਉੱਪਰ, ਮਤਲਬ ਪਾਰਟੀ ਵੇਅਰ ਪੀਸ ਆ, ਬਹੁਤ ਹੀ ਸੋਹਣਾ, ਠੀਕ ਹੈ। ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹ ਵੇਅਰ ਕਰਕੇ। ਤੇ ਦੇਖ ਸਕਦੇ ਜੀ ਤੁਸੀਂ, ਬਹੁਤ ਸੋਹਣੀਆਂ ਬਾਜੂ ਵਗੈਰਾ ਲੰਬੀਆਂ ਨੇ, ਸਟ੍ਰੈਚੇਬਲ ਹੈ ਕੋਟੀ, ਠੀਕ ਹੈ। ਇਹ ਲਓ, ਔਰ ਸਾਈਜ਼ ਵੀ ਤੁਸੀਂ ਦੇਖ ਸਕਦੇ ਜੇ, ਕਾਫੀ ਸਟ੍ਰੈਚੇਬਲ ਆ। ਔਰ ਇੱਥੋਂ ਤੱਕ ਸਟਿਚ ਕਰਨ ਤੇ ਵੀ ਬਟਨ ਨਹੀਂ ਖੁੱਲ ਰਿਹਾ, ਠੀਕ ਹੈ। ਮਤਲਬ ਜੇ ਤੁਸੀਂ ਆਪਾਂ ਜ਼ਿਆਦਾ ਐਵੇਂ ਕਰਾਂਗੇ ਤੇ ਫਿਰ ਤੇ ਖੁੱਲਣਗੇ, ਬਟ ਐਵੇਂ ਇਹਨੂੰ ਕਰਨ ਤੇ ਬਟਨ ਨਹੀਂ ਖੁੱਲ ਰਿਹਾ, ਲੂਜ਼ ਨਹੀਂ ਹੋ ਰਹੀ ਬਟਨ ਟੇਪ। ਤੇ ਮਤਲਬ ਇਹ ਮੇਰੇ ਤੋਂ ਕੋਈ ਲੰਬਾ, ਦੇਖੋ ਇੱਥੋਂ ਤੱਕ ਇਹਦੀ ਲੈਂਥ ਆ, ਆਪਣੀ ਪੂਰੀ ਜਿਹੜੀ ਹਿੱਪ ਨੂੰ ਕਵਰ ਕਰ ਰਹੀ ਆ, ਬਹੁਤ ਸੋਹਣੀ। ਤੇ ਲੈਂਥ ਵੀ ਓਕੇ ਆ ਔਰ ਫਿਟਿੰਗ ਵੀ ਓਕੇ ਆ। ਮੈਨੂੰ ਤੇ ਆ ਹੀ ਰਹੀ ਆ, ਮੇਰੇ ਤੋਂ ਕੋਈ ਮੋਟਾ ਹੋਏਗਾ ਉਹਨੂੰ ਵੀ ਆ ਜਾਏਗੀ, ਮੇਰੇ ਤੋਂ ਥੋੜਾ ਐਲ ਸਾਈਜ਼ ਵਾਲਾ ਹੋਏਗਾ ਤੇ ਉਹਨੂੰ ਵੀ ਆ ਜਾਏਗੀ। ਡਿਜ਼ਾਈਨਿੰਗ ਵੀ ਬਹੁਤ ਹੀ ਪਿਆਰੀ ਆ। ਆ ਲਓ ਜੀ, ਹੁਣ ਇਹਦੇ ਵਿੱਚ ਤੁਹਾਨੂੰ ਮਿਲੂਗਾ ਨੈਕਸਟ ਕਲਰ ਇਹ ਵਾਲਾ, ਬਹੁਤ ਸੋਹਣਾ ਕਲਰ ਆ। ਦੋਨੋਂ ਹੀ ਕਲਰ ਬਹੁਤ ਸੋਹਣੇ ਔਰ ਪਾਰਟੀ ਵੇਅਰ ਪੀਸ ਆ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਪ੍ਰਾਈਸ ਲੱਗੇਗਾ ਜੀ ਇਹਦਾ ਨੌਂ ਸੌ ਪੰਜਾਹ, ਨੌਂ ਸੌ ਪੰਜਾਹ ਰੁਪਏ ਦੀ ਕੋਟੀ ਹੋਏਗੀ, ਜਿਹੜੀ ਕਿ ਤੁਹਾਨੂੰ ਤੁਸੀਂ ਕਿਤਿਓਂ ਵੀ ਖਰੀਦਦੇ ਹੋ, ਮੇਰਾ ਖੁੱਲਾ ਚੈਲੰਜ ਆ ਕਿ ਕਿਤਿਓਂ ਵੀ ਖਰੀਦੋਗੇ ਤੁਹਾਨੂੰ ਬਾਰਾਂ ਸੌ ਤੋਂ ਘੱਟ ਕੋਈ ਨਹੀਂ ਦੇਗਾ, ਬਾਰਾਂ ਸੌ ਤੋਂ ਉੱਪਰ ਹੀ ਦੇਗਾ, ਠੀਕ ਹੈ। ਤੇ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਤੇ ਸਿਰਫ ਨੌਂ ਸੌ ਪੰਜਾਹ ਰੁਪਏ ਦੇ ਵਿੱਚ, ਠੀਕ ਹੈ। ਕੋਟੀ ਬਹੁਤ ਸੋਹਣੀ ਆ, ਫੈਬਰਿਕ ਸੋ ਗੁੱਡ ਆ। ਮੈਨੂੰ ਲੱਗਦਾ ਨਹੀਂ ਕਿ ਇਹਦੇ ਉੱਪਰ ਕੋਈ ਬੁਰ ਵਾਲਾ ਆਪਾਂ ਨੂੰ ਲਾਮਾ ਆਏਗਾ, ਜਿੰਨਾ ਸੋਹਣਾ ਇਹ ਪੀਸ ਆ। ਲਓ ਜੀ, ਦੋ ਕਲਰ ਅਵੇਲੇਬਲ ਨੇ। ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ ਹੈ ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਭੇਜ ਦੇਣਾ ਔਰ ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰਾਉਣਾ। ਜਿਹੜਾ ਬੁਕਿੰਗ ਪਹਿਲਾਂ ਕਰਾਏਗਾ ਉਹਨੂੰ ਹੀ ਪੀਸ ਮਿਲ ਜਾਏਗਾ। ਬਾਕੀ ਫਰੰਟ ਬੈਕ ਤੁਸੀਂ ਦੇਖ ਸਕਦੇ ਜੇ। ਓਕੇ ਜੀ, ਤੇ ਪੀਸ ਬਹੁਤ ਹੀ ਸੋਹਣਾ ਸੀ ਤੇ ਪ੍ਰਾਈਸ ਤੁਹਾਨੂੰ ਦੱਸ ਦਿੱਤਾ ਇਹਦਾ, ਨੌਂ ਸੌ ਪੰਜਾਹ ਪ੍ਰਾਈਸ ਲੱਗੇਗਾ, ਸ਼ਿਪਿੰਗ ਐਡ ਹੋਏਗੀ।
ਨੈਕਸਟ ਪੀਸ ਤੁਹਾਨੂੰ ਦਿਖਾਉਣੀ ਆ ਮੈਂ। ਇਹ ਆ ਗਿਆ ਫੈਦਰ ਚ, ਆ ਲਓ, ਔਰ ਇਹ ਵੀ ਲੌਂਗ ਚ ਵੀ ਆ, ਠੀਕ ਹੈ। ਕਾਫੀ ਲੰਬੀ ਕੋਟੀ ਆਊਗੀ ਇਹ, ਹੈਲੋ, ਠੀਕ ਹੈ। ਇੱਕ ਪੀਸ ਇਹ ਲੰਬਿਆਂ ਵਾਲਾ ਲਿਆ ਸੀਗਾ, ਜਿੱਦਾਂ ਕਿਸੇ ਨੂੰ ਹਨਾ ਲੰਬੀ, ਕਈ ਹੁੰਦੇ ਇਸ ਤਰ੍ਹਾਂ ਦੇ ਜਿਹੜੇ ਕਹਿੰਦੇ ਸਾਨੂੰ ਲੰਬੀ ਕੋਟੀ ਪਸੰਦ, ਔਰ ਸਟ੍ਰੈਚੇਬਲ ਵੀ ਆ, ਠੀਕ ਹੈ। ਔਰ ਇਹ ਵੀ ਡਬਲ ਐਕਸਲ ਤੱਕ ਆਰਾਮ ਨਾਲ ਆ ਜਾਏਗੀ, ਐਲ ਤੋਂ ਡਬਲ ਐਕਸਲ, ਐਲ ਵਾਲੇ ਨੂੰ ਥੋੜੀ ਵੱਡੀ ਹੋਏਗੀ, ਮਤਲਬ ਐਕਸਲ, ਡਬਲ ਐਕਸਲ ਵਾਲੇ ਨੂੰ ਬਹੁਤ ਆਰਾਮ ਨਾਲ ਆ ਜਾਏਗੀ। ਐਲੋ ਜੀ, ਠੀਕ ਹੈ, ਮੈਂ ਤੁਹਾਨੂੰ ਪਾ ਕੇ ਦਿਖਾ ਦਿੰਨੀ ਆ। ਹਾਂਜੀ, ਤੇ ਤੁਸੀਂ ਦੇਖ ਸਕਦੇ ਜੀ ਕਾਫੀ ਖੁੱਲਾ ਡੁੱਲਾ ਸਾਈਜ਼ ਹੈ, ਵਾਕਈ ਖੁੱਲਾ ਡੁੱਲਾ, ਥ੍ਰੀ ਐਕਸਲ ਵਾਲੇ ਨੂੰ ਵੀ ਆ ਜਾਏਗੀ ਇਹ ਬਟਨ ਖੋਲ ਕੇ। ਔਰ ਇਹਦੀ ਕਾਫੀ ਜ਼ਿਆਦਾ ਲੈਂਥ ਆ, ਮਤਲਬ ਦੇਖੋ ਤੁਸੀਂ ਕਾਫੀ ਲੈਂਥ ਆ, ਲੌਂਗ ਲੌਂਗ ਕੋਟੀ ਆ ਔਰ ਲੈਂਥ ਵੀ ਕਾਫੀ ਆ, ਔਰ ਪਰ ਪੀਸ ਬਹੁਤ ਸੋਹਣਾ ਪਿਆਰਾ ਨਿੱਘਾ ਵਾਰਮ ਆ। ਤੇ ਕੋਈ ਵੀ ਮੇਰੇ ਤੋਂ ਲੰਬਾ ਹੋਵੇ, ਕਈਆਂ ਨੂੰ ਨਾ ਲੰਬੀ ਕੋਟੀ ਪਾਉਣ ਦੀ ਬਹੁਤ, ਸਾਡੇ ਕੋਲ ਇੱਥੇ ਕਈ ਕਸਟਮਰ ਆਉਂਦੇ ਆ, ਕਹਿੰਦੇ ਨਹੀਂ ਸਾਨੂੰ ਸ਼ਾਰਟ ਨਹੀਂ ਚੰਗੀਆਂ ਲੱਗਦੀਆਂ। ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਲਓ ਜੀ, ਇੱਕ ਗ੍ਰੇ ਕਲਰ ਬਹੁਤ ਸੋਹਣਾ ਤੇ ਇੱਕ ਕਲਰ ਆ ਗਿਆ ਇਹ ਵਾਲਾ ਲਾਈਟ ਲਵੈਂਡਰ, ਔਰ ਨਿੱਘੀ ਬਹੁਤ ਹੈ ਤੇ ਮੇਰੇ ਤੋਂ ਖੁੱਲਾ ਵੀ ਹੋਏਗਾ ਕੋਈ ਤੇ ਉਹਨੂੰ ਵੀ ਬਹੁਤ ਵਧੀਆ ਆ ਜਾਏਗੀ। ਬਹੁਤ ਸੋਹਣਾ ਜਿਹਾ ਪੀਸ ਆ। ਲਓ ਜੀ, ਚੈੱਕ ਕਰੋ। ਓਕੇ, ਤੇ ਹੁਣ ਦੱਸ ਦਿੰਨੇ ਤੁਹਾਨੂੰ ਇਹਦਾ ਪ੍ਰਾਈਸ। ਹਾਂਜੀ, ਪ੍ਰਾਈਸ ਲੱਗੇਗਾ ਜੀ ਇਹਦਾ ਸੱਤ ਸੌ ਪੰਜਾਹ ਰੁਪਏ, ਠੀਕ ਹੈ। ਸੱਤ ਸੌ ਪੰਜਾਹ ਰੁਪਏ ਇਹ ਵਾਲੀ ਕੋਟੀ ਦਾ ਪ੍ਰਾਈਸ ਲੱਗੇਗਾ। ਬਹੁਤ ਸੋਹਣਾ ਪੀਸ ਹੈ। ਲਓ ਜੀ, ਲੌਂਗ ਕੋਟ ਵਾਂਗੂ ਲੱਗਦਾ ਤੇ ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਹੁਣ ਤੁਹਾਨੂੰ ਨੈਕਸਟ ਪੀਸ ਦਿਖਾਉਂਦੇ ਆ। ਲਓ ਜੀ, ਨੈਕਸਟ ਪੀਸ ਆ ਗਿਆ ਜੀ ਇਹ ਵਾਲਾ। ਇਹ ਵੀ ਕੱਪੜਾ ਬਹੁਤ ਹੀ ਸੋਹਣਾ, ਜਿਹੜਾ ਆਪਾਂ ਪਹਿਲੀ ਕੋਟੀ ਦਾ ਕੱਪੜਾ ਦਿਖਾਇਆ ਸੀ ਨਾ, ਉਹ ਵਾਲਾ ਹੀ ਫੈਬਰਿਕ ਆਏਗਾ ਇਹਦਾ ਵੀ, ਤੇ ਬਹੁਤ ਹੀ ਸੋਹਣਾ ਪੀਸ ਹੈ ਇਹ ਵੀ, ਠੀਕ ਹੈ। ਹੈਲੋ, ਇਹ ਵੀ ਬਹੁਤ ਸੋਹਣਾ ਪੀਸ ਆ, ਵੇਅਰ ਕਰਕੇ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ, ਚੈੱਕ ਕਰੋ ਜੀ, ਇਹ ਇੰਨਾ ਪਿਆਰਾ ਜਿਹਾ ਪੀਸ ਆ, ਸਟ੍ਰੈਚੇਬਲ ਬਹੁਤ ਜ਼ਿਆਦੀਆਂ ਨੇ। ਲਓ ਜੀ, ਓਕੇ, ਤੇ ਕਲਰ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ, ਤਿੰਨ ਚਾਰ ਕਲਰ ਹੀ ਦੇ ਦਾਂਗੇ ਤੁਹਾਨੂੰ ਇਹਦੇ ਵਿੱਚ, ਠੀਕ ਹੈ। ਹੈਲੋ, ਬਾਜੂ ਵਗੈਰਾ ਬਹੁਤ ਸੋਹਣੀ ਫਿਟਿੰਗ ਆ ਇਹਦੀ ਕੋਟੀਆਂ ਦੀ, ਠੀਕ ਹੈ। ਹੈਲੋ, ਤੇ ਬੈਕ ਸਾਈਡ ਵੀ ਚੈੱਕ ਕਰ ਲਓ, ਫਰੰਟ ਸਾਈਡ ਵੀ ਚੈੱਕ ਕਰ ਲਓ। ਤੇ ਪ੍ਰਾਈਸ ਲੱਗੇਗਾ ਜੀ ਇਹ ਵਾਲੀ ਕੋਟੀ ਦਾ ਸਾਢੇ ਸੱਤ ਸੌ, ਸਾਢੇ ਸੱਤ ਸੌ ਪ੍ਰਾਈਸ ਲੱਗੇਗਾ। ਤੇ ਬਹੁਤ ਹੀ ਸੋਹਣੀ ਜੀ ਫੀਲ ਆਉਂਦੀ ਹੈ ਇਹਨੂੰ ਪਾ ਕੇ, ਔਰ ਨਾ ਕੋਈ ਭਾਰੀ ਭਾਰੀ ਨਾ ਕੋਈ ਕੁਛ। ਔਰ ਜ਼ਿਆਦਾਤਰ ਹਨਾ ਕਸਟਮਰ ਅੱਜ ਕੱਲ੍ਹ ਸਕੀਵੀ ਟਾਈਪ ਕੋਟੀ ਦੀ ਹੀ ਡਿਮਾਂਡ ਕਰਦੇ ਨੇ। ਗਲਾ ਵੀ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ, ਬਹੁਤ ਸੋਹਣੀ ਫਿਟਿੰਗ ਆ। ਮੇਰਾ ਮਾਈਕ ਰਹਿ ਗਿਆ, ਸ਼ਾਇਦ ਆਵਾਜ਼ ਆਉਂਦੀ ਹੋਵੇ ਤੁਹਾਨੂੰ ਕਿਉਂਕਿ ਮਾਈਕ ਕੋਲ ਹੀ ਸੀ। ਅਗਰ ਨਹੀਂ ਆਉਂਦੀ ਹੋਏਗੀ ਤਾਂ ਮੈਂ ਫਿਰ ਦੱਸ ਦਿੰਦੀ ਆ ਕਿ ਕੋਟੀ ਬਹੁਤ ਹੀ ਸੋਹਣੀ ਆ। ਆ ਲਓ ਜੀ, ਫਿਟਿੰਗ ਬਹੁਤ ਸੋਹਣੀ ਆ, ਗਲਾ ਬਹੁਤ ਸੋਹਣਾ ਬਣਿਆ, ਇਹਦੀ ਮੇਨ ਗੱਲ ਆ, ਔਰ ਫੈਬਰਿਕ ਸੋ ਗੁੱਡ ਆ। ਲਓ ਜੀ, ਫੈਬਰਿਕ ਵੱਲੋਂ ਅਸੀਂ ਤੁਹਾਨੂੰ ਕੋਈ ਉਹ ਨਹੀਂ ਕਵਾਂਗੇ ਕਿ ਫੈਬਰਿਕ ਲੋਕਲ ਹੋਏਗਾ, ਫੈਬਰਿਕ ਸੋ ਗੁੱਡ ਆ, ਵੈਰੀ ਗੁੱਡ ਫੈਬਰਿਕ ਆ।
ਤੇ ਨੈਕਸਟ ਇਹਦੇ ਵਿੱਚ ਕਲਰ ਦਿਖਾਉਣੇ ਆ ਤੁਹਾਨੂੰ, ਲਾਈਟ ਗ੍ਰੀਨ ਆ ਜਾਏਗਾ। ਇਹ ਲਾਈਟ ਜਿਹਾ ਗ੍ਰੀਨ ਆ, ਥੋੜੀ ਜਿਹੀ ਗ੍ਰੀਨਿਸ਼ ਜਿਹੀ ਟੋਨ ਦਿੰਦਾ। ਤੇ ਫਿਰ ਆ ਜਾਏਗਾ ਇਹਦਾ ਕਲਰ ਆਫ ਵਾਈਟ, ਠੀਕ ਹੈ, ਸੇਮ ਦੇ ਵਿੱਚ ਆ ਜਾਏਗਾ। ਲਓ ਜੀ, ਇਹ ਵਾਲਾ ਕਲਰ ਵੀ ਬਹੁਤ ਸੋਹਣਾ, ਠੀਕ ਹੈ। ਹਾਂਜੀ, ਕਲਰ ਦਿਖਾ ਰਹੀ ਸੀ ਜੇ ਮੈਂ, ਇਹਦਾ ਕਲਰ ਆਏਗਾ ਜੀ ਇੱਕ ਇਹ ਵਾਲਾ ਬਹੁਤ ਸੋਹਣਾ ਕਲਰ ਹੈ। ਸਾਰੇ ਕਲਰ ਇੱਕ ਦੂਜੇ ਤੋਂ ਵੱਧ ਕੇ ਸੋਹਣੇ ਨੇ। ਜਿਹੜਾ ਮੈਂ ਵੇਅਰ ਕੀਤਾ ਹੋਇਆ ਤੇ ਬਹੁਤ ਹੀ ਪਿਆਰਾ, ਮਤਲਬ ਪਾ ਕੇ ਵੀ ਨਾ ਇੱਕ ਹੁੰਦਾ ਨਾ ਹੈਵੀਪਨ ਜਿਹਾ ਲੱਗਣਾ, ਇੱਥੋਂ ਖਿੱਚ ਗਿਆ, ਉੱਥੋਂ ਖਿੱਚ ਗਿਆ, ਕੁਛ ਨਹੀਂ ਲੱਗਦਾ। ਬਹੁਤ ਸੋਹਣੇ ਪੀਸ ਆ। ਤੇ ਬਈ ਬਲੈਕ ਕਲਰ ਤੇ ਹੈਗਾ ਹੀ ਹੈ ਇਹਦੇ ਵਿੱਚ, ਠੀਕ ਹੈ, ਜਿਹੜਾ ਕਿ ਸਾਰਿਆਂ ਦਾ ਫੇਵਰੇਟ ਆ। ਪਰ ਮੈਂ ਇੱਕ ਗੱਲ ਨਾਲ ਹੀ ਕਹਿ ਬਲੈਕ ਹੋਵੇ ਜਾਂ ਆਫ ਵਾਈਟ ਹੋਵੇ, ਹੁਣ ਇਹ ਪੀਸ ਹੈਗਾ ਸਿੰਗਲ ਹੀ ਇਹਦੇ ਵਿੱਚ ਤੇ ਮੈਸੇਜ ਆਉਣੇ ਬਹੁਤ ਜ਼ਿਆਦੇ, ਤੇ ਤੁਸੀਂ ਥੋੜਾ ਜਿਹਾ, ਠੀਕ ਹੈ, ਮੈਂ ਮੰਨਦੀ ਹਾਂ ਬਲੈਕ ਕਲਰ ਸਾਰਿਆਂ ਦੇ ਨਾਲ ਚੱਲ ਜਾਂਦਾ, ਪਰ ਆ ਦੇਖੋ ਇਹ ਵੀ ਕਲਰ ਜਿਹੜੇ ਲਾਈਟ ਲਾਈਟ ਕਲਰ ਆ ਨਾ, ਸਾਰੇ ਸੂਟਾਂ ਦੇ ਨਾਲ ਚੱਲ ਜਾਂਦੇ ਆ। ਇਸ ਕਰਕੇ ਤੁਸੀਂ ਅਗਰ ਤੁਹਾਨੂੰ ਆਪਸ਼ਨ ਬਲੈਕ ਨਹੀਂ ਮਿਲੇਗਾ ਤੇ ਕੋਈ ਹੋਰ ਲੈ ਲੈਣਾ, ਬਟ ਬਲੈਕ ਤੇ ਨਾ ਸਾਰੇ ਜਣੇ ਨੇ ਕੁੰਡੀ ਅੜਾ ਲੈਣੀ, ਠੀਕ ਹੈ। ਬਹੁਤ ਸੋਹਣੇ ਪੀਸ ਆ ਤੇ ਪ੍ਰਾਈਸ ਤੁਹਾਨੂੰ ਮੈਂ ਦੱਸ ਦਿੱਤਾ ਹੋਇਆ, ਸਾਢੇ ਸੱਤ ਸੌ ਵਿਦ ਸ਼ਿਪਿੰਗ ਦਾ ਪ੍ਰਾਈਸ ਆ। ਹਲੋ ਜੀ, ਆ ਚੱਕ ਲਓ। ਇਹਦੇ ਤੁਹਾਨੂੰ ਪੰਜ ਕਲਰ ਮੈਂ ਦਿਖਾ ਦਿੱਤੇ ਨੇ ਇਸ ਵਾਲੇ ਡਿਜ਼ਾਈਨ ਦੇ। ਤੇ ਨੈਕਸਟ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ, ਇਹ ਵੀ ਬਹੁਤ ਸੋਹਣਾ ਪੀਸ ਆ, ਮੈਨੂੰ ਬੜਾ ਪਸੰਦ ਆਉਂਦੇ ਜ਼ਿਆਦਾ। ਮਤਲਬ ਚਲੋ ਠੀਕ ਆ, ਮੰਨਦੀ ਮੈਂ ਰਿਵਾਜ਼ ਆ, ਬਹੁਤ ਸੋਹਣੀ ਲੱਗਦੀ ਆ, ਪਰ ਮੈਨੂੰ ਨਾ ਮੈਨੂੰ ਪਰਸਨਲੀ ਮੈਨੂੰ ਇਸ ਚੀਜ਼ ਨੂੰ ਨਾ ਠੰਡ ਲੱਗਦੀ ਹੁੰਦੀ ਆ ਲੱਕ ਨੂੰ, ਜਿੱਥੋਂ ਆਪਣਾ ਲੱਕ ਨੰਗਾ ਰਹਿੰਦਾ ਹਨਾ। ਤੇ ਮੈਨੂੰ ਥੋੜੀ ਐਸ ਲੈਂਥ ਦੀਆਂ ਕੋਟੀਆਂ ਪਸੰਦ ਆ। ਤੁਸੀਂ ਮੈਨੂੰ ਪਾਈ ਵੀ ਦੇਖੀ ਹੋਣੀ ਰੈੱਡ ਜਿਹੜੀ ਮੈਂ ਸਟਾਰਟਿੰਗ 'ਚ ਪਾਈ ਆ, ਮੈਨੂੰ ਥੋੜੀ ਇੱਥੋਂ ਤੱਕ ਹੀ ਪਸੰਦ ਆ। ਵੈਸੇ ਚਲੋ ਫੈਸ਼ਨ ਦੇ ਹਿਸਾਬ ਨਾਲ ਸੋਹਣੀਆਂ ਲੱਗਦੀਆਂ ਨੇ, ਪਰ ਮੈਨੂੰ ਇਹ ਵਾਲੀਆਂ ਕੋਟੀਆਂ ਬਹੁਤ ਪਸੰਦ ਆ ਔਰ ਇਹਦਾ ਡਿਜ਼ਾਈਨ ਵੀ ਪਰਸਨਲੀ ਮੈਨੂੰ ਬੜਾ ਪਸੰਦ ਆਇਆ ਸੀ। ਹੁਣ ਤੁਹਾਨੂੰ ਮੈਂ ਇਹ ਵੇਅਰ ਕਰਕੇ ਦਿਖਾਉਂਦੀ ਆ। ਹਾਂਜੀ, ਇਹ ਚੈੱਕ ਕਰੋ, ਇਹ ਵੀ ਪੀਸ ਬਹੁਤ ਪਿਆਰਾ ਹੈ। ਸਾਰੇ ਕਲਰ ਜਿਹੜੇ ਆ ਉਹਨਾਂ ਦੇ ਉੱਪਰ ਜਚਣ ਵਾਲਾ ਪੀਸ ਆ ਔਰ ਡਿਜ਼ਾਈਨਿੰਗ ਵੀ ਬਹੁਤ ਸੋਹਣਾ ਹੈ ਔਰ ਫੈਬਰਿਕ ਵੀ ਬਹੁਤ ਹੀ ਸੋਹਣਾ ਹੈ, ਠੀਕ ਹੈ। ਔਰ ਮੋਟੀ ਵੀ ਹੈ ਕੋਟੀ ਇਹ, ਠੀਕ ਹੈ। ਔਰ ਇਹਦੇ ਨਾਲ ਤੁਹਾਨੂੰ ਡਬਲ ਪਾਕਟ ਵੀ ਮਿਲਣਗੀਆਂ, ਓਕੇ, ਕਿਉਂਕਿ ਸ਼ਾਰਟ ਕੋਟੀਆਂ ਦੇ ਵਿੱਚ ਪਾਕਟਸ ਨਹੀਂ ਆਉਂਦੀਆਂ, ਇਹਦੇ ਨਾਲ ਤੁਹਾਨੂੰ ਪਾਕਟ ਵੀ ਮਿਲਣਗੀਆਂ। ਔਰ ਵੈਸੇ ਵੀ ਫਿਟਿੰਗ ਵੀ ਸੋ ਗੁੱਡ ਆ। ਤੇ ਥੋੜੀ ਜਿਸ ਤਰ੍ਹਾਂ ਮੈਨੂੰ ਇੰਨੀ ਕੁ ਲੈਂਥ ਪਸੰਦ ਆ, ਕਈਆਂ ਨੂੰ ਹਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈਆਂ ਨੂੰ ਇੰਨੀ ਲੈਂਥ ਪਸੰਦ ਹੁੰਦੀ ਕਿ ਸਾਡਾ ਪੇਟ ਕਵਰ ਹੋ ਜਾਏ, ਕਿਉਂਕਿ ਪੇਟ ਸਾਡੇ ਟਮੀ ਥੋੜੇ ਉੱਪਰ ਉੱਪਰ ਰਹਿੰਦੇ ਆ ਤੇ ਥੋੜਾ ਜਿਹਾ ਫਿਰ ਉਹ ਕੋਟੀ ਇੱਥੇ ਆ ਕੇ ਇੱਧਰ ਪੇਟ ਦਿਖਾਉਣ ਲੱਗ ਪੈਂਦੀ ਹੈ, ਥੋੜਾ ਕਵਰ ਕਰ ਲੈਂਦੀ ਹੈ। ਤੇ ਬੜੇ ਬੜੀ ਸੋਹਣੀ ਸ਼ਾਨਦਾਰ ਕੋਟੀ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਰੰਗ ਮਿਲਣਗੇ। ਤੇ ਮਾਈਕ ਮੈਂ ਬਾਰ-ਬਾਰ ਭੁੱਲ ਰਹੀ ਹਾਂ, ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਆਵਾਜ਼ ਆਉਂਦੀ ਹੋਏਗੀ। ਅਗਰ ਨਹੀਂ ਆਉਂਦੀ ਹੋਏਗੀ ਤੇ ਕੋਈ ਬਾਤ ਨਹੀਂ, ਮੈਂ ਦੁਬਾਰਾ ਦੱਸ ਦਿੰਨੀ ਆ ਕਿ ਕੋਟੀ ਦਾ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ। ਪਾਕਟ ਤੁਹਾਨੂੰ ਦੋ ਮਿਲਣਗੀਆਂ, ਫੈਬਰਿਕ ਸੋ ਗੁੱਡ ਆ, ਫੈਬਰਿਕ ਦੀ ਮੇਰੇ ਦੀ ਕੋਈ ਲਾਮਾ ਨਹੀਂ ਹੋਏਗਾ, ਹੈਨਾ। ਤੇ ਦੋ ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ, ਠੀਕ ਹੈ। ਇੱਕ ਕਲਰ ਇਹ ਆ ਗਿਆ ਤੇ ਇੱਕ ਕਲਰ ਇਹ ਆ ਗਿਆ, ਦੋਨਾਂ 'ਚ ਥੋੜਾ ਥੋੜਾ ਡਿਫਰੈਂਸ ਆ, ਤੁਸੀਂ ਦੇਖ ਸਕਦੇ ਜੇ। ਇਹ ਲਓ। ਔਰ ਇਹ ਕੋਟੀ ਮੈਨੂੰ ਪਰਸਨਲੀ ਬਹੁਤ ਪਸੰਦ ਆਈ ਸੀ। ਓਕੇ ਜੀ, ਦੋ ਕਲਰ ਮਿਲਣਗੇ, ਜਿਹੜਾ ਕਲਰ ਲੈਣਾ ਉਹਦਾ ਸਕਰੀਨਸ਼ਾਟ ਭੇਜ ਦੇਣਾ, ਠੀਕ ਹੈ। ਜੇ ਇਹ ਵਾਲਾ ਲੈਣਾ ਇਹਦਾ, ਇਹ ਵਾਲਾ ਲੈਣਾ ਇਹਦਾ, ਠੀਕ ਹੈ। ਔਰ ਪ੍ਰਾਈਸ ਲੱਗੇਗਾ ਜੀ ਇਹ ਵਾਲੀ ਕੋਟੀ ਦਾ ਅੱਠ ਸੌ ਰੁਪਇਆ, ਠੀਕ ਹੈ ਜੀ। ਇਹ ਕੋਟੀ ਦਾ ਪ੍ਰਾਈਸ ਲੱਗੇਗਾ ਓਨਲੀ ਅੱਠ ਸੌ ਰੁਪਇਆ, ਵਿਦ ਸ਼ਿਪਿੰਗ the price ਹੋਏਗਾ ਅੱਠ ਸੌ ਰੁਪਇਆ, ਠੀਕ ਹੈ। ਓਕੇ ਜੀ, ਬਹੁਤ ਸੋਹਣਾ ਪੀਸ ਹੈ, ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਹੁਣ ਨੈਕਸਟ ਦਿਖਾਉਣੀ ਆ ਮੈਂ, ਇਹਨੂੰ ਮੈਂ ਵੇਅਰ ਨਹੀਂ ਕਰੂੰਗੀ। ਇਹ ਆ ਗਈ ਆਪਣੀ ਜੈਕਟ, ਜਿਹੜੀ ਕਿ ਮੈਂ ਕੱਲ ਵਾਲੀ ਵੀਡੀਓ 'ਚ ਦਿਖਾਈਆਂ ਸੀ ਔਰ ਮੇਰੇ ਪੀਸ ਸੇਲ ਹੋ ਗਏ ਨੇ। ਤੇ ਸਕਿਨ ਕਲਰ ਹੈਗਾ, ਸ਼ਾਇਦ ਇੱਕ ਅੱਧਾ ਕਲਰ ਹੋਰ ਹੋਵੇ ਇਹਦੇ ਵਿੱਚ, ਹੈਗਾ ਸੀ ਮੈਂ ਵੇਖ ਕੇ ਲਿਆ। ਜੈਕਟ ਦੇ ਵਿੱਚ ਕਲਰ ਹੋਰ ਹੋਣ। ਇਹ ਵਾਲੀ ਜੈਕਟ ਵੀ ਜਿਹੜੀ ਆ ਮੇਰੇ ਨਾਲੋਂ ਖੁੱਲੇ ਸਾਈਜ਼ ਨੂੰ ਵੀ ਆ ਜਾਏਗੀ, ਬੜੀ ਵਧੀਆ, ਜਿਸ ਤਰ੍ਹਾਂ ਆਂਟੀ ਟਾਈਪ ਹੈਗੀ ਆ, ਲੈਂਥ ਵੀ ਆ, ਇੰਨੀ ਲੈਂਥ ਆਊਗੀ ਜਿੰਨੀ ਮੈਂ ਕੋਟੀ ਪਾਈ ਆ। ਔਰ ਮਤਲਬ ਬੁਣਤੀ ਵਗੈਰਾ ਵੀ ਬਹੁਤ ਸੋਹਣੀ ਆ, ਸਟ੍ਰੈਚੇਬਲ ਵੀ ਆ, ਹਨਾ। ਤੇ ਇਹਦਾ ਵੀ ਪ੍ਰਾਈਸ ਆਪਾਂ ਤੁਹਾਨੂੰ ਦੱਸਿਆ ਸੀਗਾ, ਹਨਾ, ਛੇ ਸੌ ਪੰਜਾਹ, ਹਾਂਜੀ ਸਾਢੇ ਛੇ ਸੌ, ਸਾਢੇ ਛੇ ਸੌ ਇਹਦਾ ਪ੍ਰਾਈਸ ਦੱਸਿਆ ਸੀਗਾ। ਔਰ ਮੇਰੇ ਰਾਤ ਵਾਲੀਆਂ ਸੇਲ ਹੋ ਗਈਆਂ ਨੇ। ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹਦੇ ਵਿੱਚ ਕਲਰ ਹੋਰ ਹੈਗੇ ਆ। ਲੈ ਆ। ਹਾਂ, ਆਫ ਵਾਈਟ ਰਾਤੀ ਕੋਈ ਮੰਗ ਰਿਹਾ ਸੀਗਾ ਤੇ ਆ ਲਓ ਜੀ ਆਫ ਵਾਈਟ। ਹੋਰ ਕਲਰ ਵੀ ਵੇਖ ਹੈਗਾ ਹੋਰ ਕੋਈ। ਤੇ ਆਫ ਵਾਈਟ ਪੀਸ ਹੋਰ ਹੈਗਾ ਹੈ, ਸਕਿਨ ਕਲਰ ਵੀ ਰਾਤ ਵਾਲਾ ਸੇਲ ਹੋ ਗਿਆ ਸੀ, ਸਕਿਨ ਵੀ ਹੋਰ ਹੈਗਾ ਹੈ ਤੇ ਆਫ ਵਾਈਟ ਵੀ ਹੈਗਾ ਹੈ। ਓਕੇ, ਆਫ ਵਾਈਟ ਆਪਣਾ ਰਾਤ ਵਾਲਾ ਸੇਲ ਹੋ ਗਿਆ ਸੀ। ਹਲੋ ਜੀ, ਓਕੇ, ਇੱਕ ਮਿੰਟ ਵੇਟ ਕਰੋ। ਹਾਂਜੀ ਜੀ, ਫਿਲਹਾਲ ਤੇ ਹੋਰ ਕਲਰ ਮਿਲਿਆ ਨਹੀਂ, ਦੋ ਕਲਰ ਅਵੇਲੇਬਲ ਨੇ ਤੇ ਪ੍ਰਾਈਸ ਤੁਹਾਨੂੰ ਦੱਸ ਦਿੱਤਾ ਸਾਢੇ ਛੇ ਸੌ ਲੱਗੇਗਾ ਇਹਦਾ, ਠੀਕ ਹੈ। ਨੈਕਸਟ ਆ ਗਈ ਜੀ ਆਫ ਵਾਈਟ ਕੋਟੀ, ਰਹਿਣ ਦੇ ਹੁਣ। ਆਫ ਵਾਈਟ ਕੋਟੀ ਜਿਹੜੀ ਕਿ ਥ੍ਰੀ ਐਕਸਲ ਸਾਈਜ਼ ਨੂੰ ਆ ਜਾਏਗੀ, ਇਹਨੂੰ ਤੇ ਮੈਂ ਵੇਅਰ ਕਰਕੇ ਜ਼ਰੂਰ ਦਿਖਾਵਾਂਗੀ ਕਿਉਂਕਿ ਮੇਰੀਆਂ ਬਹੁਤ ਆਂਟੀਆਂ ਪਿਛਲੀ ਵਾਰੀ ਵੀ ਮੇਰੇ ਕੋਲ ਮੰਗਦੀਆਂ ਸੀਗੀਆਂ ਕਿ ਸਾਨੂੰ ਕੋਟੀ ਲਿਆ ਕੇ, ਜਿੰਨੇ ਸਾਈਜ਼ ਤੱਕ ਮੈਨੂੰ ਮਿਲੀ ਹੈ ਵੱਡਾ ਸਾਈਜ਼ ਉਹ ਮੈਂ ਤੁਹਾਨੂੰ ਦਿਖਾ ਦਾਂਗੀ। ਬਾਕੀ ਇਸ ਤੋਂ ਬਾਅਦ ਥ੍ਰੀ ਐਕਸਲ ਫੋਰ ਐਕਸਲ ਦੀ ਬਹੁਤ ਡਿਮਾਂਡ ਆ ਤੇ ਫੋਰ ਐਕਸਲ ਫਾਈਵ ਐਕਸਲ ਤੱਕ ਤੇ ਮੈਂ ਮਤਲਬ ਆਪਾਂ ਵੀ ਡਿਮਾਂਡ ਦੇ ਕੇ ਆਏ ਆ, ਜਦੋਂ ਵੀ ਮਿਲ ਗਈਆਂ ਉਦੋਂ ਹੀ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਜੀ, ਦੇਖੋ ਇਹ ਵਾਲੀ ਕੋਟੀ, ਓਕੇ, ਇਹ ਸਾਈਜ਼ ਥ੍ਰੀ ਐਕਸਲ ਸਾਈਜ਼ ਆ, ਡਬਲ ਐਕਸਲ ਥ੍ਰੀ ਐਕਸਲ ਵਾਲੇ ਨੂੰ ਖੁੱਲੀ ਡੁੱਲੀ ਆ ਜਾਏਗੀ, ਤੁਸੀਂ ਦੇਖ ਸਕਦੇ ਜੇ। ਮਤਲਬ ਮੇਰੇ ਤੋਂ ਕੋਈ ਮੋਟਾ ਥ੍ਰੀ ਐਕਸਲ ਤੱਕ ਤੱਕ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਦੇ ਹੋ ਧਿਆਨ ਨਾਲ, ਵੇਖੋ ਕਿੰਨੀ ਝੁੱਲ ਪੈ ਰਹੀ ਹੈ ਪਿੱਛੇ। ਇਸ ਕਰਕੇ ਇਹ ਮੇਰੇ ਤੋਂ ਕੋਈ ਕਾਫੀ ਦੋ ਤਿੰਨ ਇੰਚ ਵੀ ਮੋਟਾ ਹੋਏਗਾ ਤੇ ਉਹਨੂੰ ਬੜੇ ਆਰਾਮ ਨਾਲ ਆ ਜਾਏਗੀ। ਨਾਲ ਤੁਹਾਨੂੰ ਪਾਕਟ ਮਿਲਣਗੀਆਂ, ਓਕੇ। ਔਰ ਇਹਦੇ ਵਿੱਚ ਹੋਰ ਕਲਰ ਹੈਗੇ ਨੇ, ਇਹਦੇ ਕਲਰ ਲਿਆ ਸੀ ਮੈਂ ਥ੍ਰੀ ਐਕਸਲ ਦੇ ਕਲਰ, ਦੋ ਕਲਰ ਹੋਰ ਹੈਗੇ ਤੇ ਲਿਆ। ਥ੍ਰੀ ਐਕਸਲ ਦੇ ਤੁਹਾਨੂੰ ਹੋਰ ਕਲਰ ਮਿਲ ਜਾਣਗੇ, ਠੀਕ ਹੈ।
ਹਾਂਜੀ, ਅਗਲਾ ਕਲਰ ਆਏਗਾ ਇਹਦੇ ਵਿੱਚ ਇਹ ਵਾਲਾ ਸਕਿਨ ਗੋਲਡਨ ਜਿਹਾ ਕਲਰ ਆ। ਥ੍ਰੀ ਐਕਸਲ ਸਾਈਜ਼ ਆਊਗਾ। ਇਹਨਾਂ ਨੂੰ ਤੇ ਵੱਖਰੀਆਂ ਹੀ ਰੱਖਣਾ ਸੀ ਸਗੋਂ। ਹਲੋ, ਥ੍ਰੀ ਐਕਸਲ ਸਾਈਜ਼ ਆਊਗਾ, ਡਬਲ ਐਕਸਲ, ਥ੍ਰੀ ਐਕਸਲ ਵਾਲੇ ਨੂੰ ਓਕੇ ਗੁੱਡ ਆ ਜਾਊਗਾ, ਠੀਕ ਹੈ। ਤੇ ਪ੍ਰਾਈਸ ਲੱਗੂਗਾ ਜੀ ਇਹਦਾ ਇਹਦਾ ਪ੍ਰਾਈਸ ਵੀ ਲੱਗੂਗਾ ਤੁਹਾਨੂੰ ਸਾਢੇ ਸੱਤ ਸੌ ਰੁਪਇਆ, ਓਨਲੀ ਸਾਢੇ ਸੱਤ ਸੌ ਜਿਹੜਾ ਇਹਦਾ ਪ੍ਰਾਈਸ ਲੱਗੂਗਾ, ਠੀਕ ਹੈ। ਇੱਕ ਕੋਟੀ ਦਾ ਸਾਢੇ ਸੱਤ ਸੌ ਦੇ ਕੇ ਤੁਸੀਂ ਕੋਟੀ ਲੈ ਸਕਦੇ ਹੋ। ਓਕੇ ਜੀ, ਹੁਣ ਨੈਕਸਟ ਪੀਸ ਤੁਹਾਨੂੰ ਦਿਖਾਉਣੀ ਆ ਇਹ ਵਾਲਾ, ਇਹ ਵੀ ਮੈਂ ਪਾ ਕੇ ਦਿਖਾਉਂਗੀ। ਹਾਂਜੀ, ਲਓ ਜੀ, ਇਹ ਇੰਨੀ ਕੁ ਪਿਆਰੀ ਕੋਟੀ ਆ ਨਾ, ਇਹਦੇ ਬਲੈਕ ਕਲਰ ਸਟਾਕ ਆਊਟ ਹੋ ਗਿਆ ਹੈ ਔਰ ਮੈਰੂਨ ਕਲਰ ਦੇ ਵਿੱਚ ਅਜੇ ਤਿੰਨ ਪੀਸ ਮੇਰੇ ਕੋਲ ਹੈਗੇ ਆ, ਬਾਕੀ ਸਟਾਕ ਆਊਟ ਇਹਨਾਂ ਦੇ। ਮੈਂ ਸ਼ਾਇਦ ਪੰਜ ਪੰਜ ਛੇ ਛੇ ਪੀਸ ਹੈਗੇ ਸੀ। ਹਲੋ, ਤੇ ਬਹੁਤ ਹੀ ਕੰਫਰਟੇਬਲ ਤੇ ਬਹੁਤ ਹੀ ਨਿੱਘੀ ਤੇ ਜਿਸ ਤਰ੍ਹਾਂ ਕਹਿੰਦੇ ਨਾ ਗਫ ਵਾਲੀ ਚੀਜ਼, ਉਵੇਂ ਦੀ ਚੀਜ਼ ਹੈ, ਮਤਲਬ ਬਿਲਕੁਲ ਗਫੀ ਜੀ ਆ ਔਰ ਪੀਸ ਬਹੁਤ ਸੋਹਣਾ ਹੈ ਔਰ ਫਿਟਿੰਗ ਸੋ ਗੁੱਡ ਆ। ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਪਲਾਜ਼ੋ ਦੇ ਨਾਲ ਵੇਅਰ ਕਰ ਸਕਦੇ ਹੋ, ਜਿਸ ਤਰ੍ਹਾਂ ਕੋਈ ਆਪਣੇ ਕੋਲ ਗਰਮ ਗਰਮ ਆਪਾਂ ਹਨਾ ਜਿਸ ਤਰ੍ਹਾਂ ਉਹਨਾਂ ਨੂੰ ਕਹਿ ਦਿੰਦੇ ਆ, ਉਹਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ ਤੇ ਸੂਟ ਦੇ ਨਾਲ ਤੇ ਚੱਲ ਹੀ ਰਹੀ ਆ। ਦੇਖੋ, ਕਲਰ ਵੀ ਬਹੁਤ ਸੋਹਣਾ ਹੈ ਤੇ ਪ੍ਰਾਈਸ ਇਹਦਾ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ ਸੀ, ਸਾਢੇ ਸੱਤ ਸੌ ਦਾ ਪ੍ਰਾਈਸ ਲੱਗੇਗਾ। ਹੁਣ ਜਿਨ੍ਹਾਂ ਨੇ ਵੀ ਕੋਟੀਆਂ ਲੈਣੀਆਂ ਨੇ, ਉਹ ਆਪਣਾ ਸਾਈਜ਼ ਦੱਸ ਕੇ ਆਰਾਮ ਦੇ ਨਾਲ ਜਿਹੜੀ ਵੀ ਚੀਜ਼ ਤੁਸੀਂ ਲੈਣੀ ਹੈ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਲੈ ਸਕਦੇ ਹੋ, ਠੀਕ ਹੈ। ਹੋਲਡ ਕਿਸੇ ਦਾ ਪੀਸ ਨਹੀਂ ਰੱਖਿਆ ਜਾਏਗਾ, ਠੀਕ ਹੈ, ਨਾਲ ਦੀ ਨਾਲ ਦਿੱਤਾ ਜਾਏਗਾ। ਬਸ ਪੇਮੈਂਟ ਕਰਨੀ ਹੈ ਔਰ ਆਪਣਾ ਤੁਹਾਡਾ ਆਰਡਰ ਜਿਹੜਾ ਇੱਕ ਦੋ ਦਿਨਾਂ 'ਚ ਨਿਕਲ ਜਾਏਗਾ, ਤੁਹਾਡੇ ਕੋਲ ਪਹੁੰਚ ਜਾਏਗਾ। Thank you, ਧੰਨਵਾਦ।